ਲਓ ਬਈ ਦੋਸਤੋ, Dil Dar Bande channel ਤੇ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਦੋਸਤੋ, ਅੱਜ ਤੁਹਾਨੂੰ ਖਾਲਸਾ ਜੀ ਨਾਲ ਮਿਲਾਉਣੇ ਆ ਜੋ ਠੰਡੀ ਸ਼ਰਦਈ ਦਾ ਜਿਨ੍ਹਾਂ ਨੇ ਲਾਇਆ ਹੋਇਆਗਾ ਅੱਡਾ, ਤੇ ਇਹ ਅੱਡਾ ਕਿੱਥੇ ਲੱਗਿਆਗਾ ਸਾਰੀ ਗੱਲਬਾਤ ਖਾਲਸਾ ਜੀ ਨਾਲ ਕਰ ਦਿਆਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਆ ਜੀ ਤੁਹਾਡਾ, ਸ਼ੁਭ ਨਾਮ?
ਸਭ ਨਾਮ ਬਖਤੌਰ ਸਿੰਘ ਹੈ ਜੀ ਸਾਡਾ।
ਅੱਛਾ ਜੀ, ਕਿਹੜੇ ਪਿੰਡ ਤੋਂ ਆ ਜੀ?
ਪਿੰਡ ਗੰਧਾਰਾ ਜੀ।
ਠੀਕ ਆ ਜੀ। ਆਪਣਾ ਜੀ ਇਹ ਸ਼ਰਦਈ ਦਾ ਜਿੱਥੇ ਅੱਡਾ ਲੱਗਿਆ ਜੀ, ਇਹ ਕਿਹੜੀ ਜਗ੍ਹਾ ਜੀ?
ਇਹ ਭਾਈਆਂ ਨੇ ਕੋਠੇ ਵੱਜਦਾ ਜੀ, ਭਗਤੇ ਚੋਂ ਨਿਕਲੇ ਵੱਜੇ ਹੋਏ ਆ।
ਅੱਛਾ ਜੀ।
ਭਾਈ ਬਹਿਲੋ ਦਾ ਗੁਰਦੁਆਰਾ ਹੈ।
ਠੀਕ ਆ ਜੀ।
ਹਾਂ ਜੀ।
ਆਹ ਦੋਸਤੋ ਦੇਖ ਲਓ, ਭਾਈ ਬਹਿਲੋ ਵਾਲੇ ਗੁਰਦੁਆਰੇ ਕੋਲੇ ਹੈਗਾ ਸ਼ਰਦਈ ਦਾ ਲੰਗਰ ਲਾਉਂਦੇ ਆ ਜਿੱਥੇ ਇਹ ਖਾਲਸਾ ਜੀ। ਤੇ ਬਾਬਾ ਜੀ, ਹੁਣ ਇਹ ਸ਼ਰਦਈ ਤੁਹਾਡੇ ਕੋਲ ਕਿੰਨੇ ਕ ਬੰਦੇ ਆ ਕੇ ਛਕ ਕੇ ਜਾਂਦੇ ਆ ਜੀ?
ਇਹ ਤੋਂ ਪਹਿਲਾਂ ਛਕ ਕੇ ਗਏ ਵੀ ਪੱਚੀ ਬੰਦੇ ਆ ਗਏ ਹੋਣਗੇ।
ਠੀਕ ਆ ਜੀ।
ਹਾਂਜੀ।
ਜਾਣੀ ਕਿ ਵਧੀਆ ਵੀ ਬਾਬਾ, ਇੱਕ ਗੱਲ ਇਹ ਆ ਵੀ ਹੁਣ ਜਣਾ ਖਣਾ ਬਣਾਈ ਤਾਂ ਜਾਂਦਾ ਹਨਾ, ਇਹ ਖਾਲਸੇ ਨੂੰ ਜ਼ਿਆਦਾ ਪਤਾ ਇਹਦੇ ਬਾਰੇ ਬਣਾਉਣ ਦਾ।
ਇਹ ਜੀ ਲਾਈ ਤਾਂ ਬੈਠਾ ਕੋਨੇ ਮੁੰਨੇ ਵੀ ਬਥੇਰੇ ਥਾਈਂ ਲਾਈ ਬੈਠਾ, ਉਹਦੇ ਮੈਂ ਬਾਜੇ ਗਿਆ ਸੀ, ਬਾਜੇ ਲਾਈ ਬੈਠਾ ਤੂੰ।
ਅੱਛਾ ਜੀ।
ਇੱਥੇ ਸਾਡੇ ਅੱਗੇ ਵੀ ਇੱਕ ਦੁਕਾਨ ਲੱਗੀ ਆ, ਉਹਦਾ ਪੁੱਛ ਕੇ ਹੀ ਲਾਈ ਆ ਖੈਰ ਤੇ।
ਠੀਕ ਆ ਜੀ।
ਤਾਂ ਕੋਨੇ ਮੁੰਨੇ।
ਠੀਕ ਆ ਜੀ।
ਮੈਂ ਕਿਹਾ ਵੀ ਤੇਰੇ ਕਰਮ ਤੈਨੂੰ ਮਿਲਣੇ ਆ, ਜਿਹੜੇ ਸਾਡੇ ਕਰਮ ਆ ਸਾਨੂੰ ਮਿਲਣੇ, ਮੇਰੇ ਵੱਲੋਂ ਤਾਂ ਆਪਾਂ ਇੱਥੇ ਲਾ ਲਾ ਬਰਾਬਰ।
ਹਾਂ ਹਾਂ ਹਾਂ, ਇਹ ਤਾਂ ਹੈ ਬਾਬਾ।
ਜਿਹਨੇ ਤੇਥੋਂ ਪੀਣਾ ਪੀਣਾ ਸਾਥੋਂ।
ਤੇ ਸੋਨੂੰ ਕਿੰਨਾ ਸਮਾਂ ਹੋ ਗਿਆ ਬਾਬਾ ਹੁਣ ਲਾਉਂਦਿਆਂ ਨੂੰ?
ਮੈਨੂੰ ਤਾਂ ਇੱਥੇ ਵੀਹ ਪੱਚੀ ਕੁ ਦਿਨ ਹੀ ਹੋਇਆ ਜੀ।
ਠੀਕ ਆ, ਤੇ ਪੱਕਾ ਆਪਣਾ ਇੱਥੇ ਹੀ ਅੱਡਾ?
ਹਾਂ ਜੀ, ਹੁਣ ਇੱਥੇ ਪੱਕਾ ਅੱਡਾ ਹੋ ਗਿਆ ਆਪਣਾ।
ਠੀਕ ਆ, ਠੀਕ ਆ। ਤੇ ਬਾਬਾ ਫਿਰ ਹੁਣ ਤਿਆਰ ਕਰਕੇ ਰੱਖੀ ਬੈਠੇ ਆਂਗੇ?
ਹਾਂ ਜੀ, ਕਰ ਲਈਦੀ ਆ ਤਿਆਰ, ਫਿਰ ਨਾਲ ਦੀ ਨਾਲ ਆਈ ਜਾਂਦੀ ਆ, ਫਿਰ ਨਾਲ ਦੀ ਨਾਲ।
ਹਾਂ, ਫਿਰ ਮੁੜ ਕੇ ਇਕੱਠੀ ਉਵੇਂ ਬਣਦੀ ਨਹੀਂ ਵੱਧ।
ਹਾਂ ਜੀ, ਉਦੋਂ ਬੈਠੇ ਲਾਉਂਦੇ ਸੀ।
ਤੇ ਕੈਂਪਰ 'ਚ ਪਾ ਕੇ ਰੱਖ ਦਿੰਨੇ ਆ।
ਹਾਂ ਜੀ, ਕੈਂਪਰ 'ਚ ਪਾ ਦਈਦੀ ਆ, ਬਟੋਈ 'ਚ ਪਾ ਦਈਦੀ ਆ।
ਠੀਕ ਆ। ਤੇ ਬਾਕੀ ਜੇ ਕਿਸੇ ਨੇ ਪੱਕੀਆਂ ਦੇਗਾਂ ਛਕਣੀਆਂ ਹੁਣ?
ਉਹ ਵੀ ਛਕਾ ਦਈਦੀਆਂ ਜੀ।
ਠੀਕ ਆ ਜੀ।
ਹਾਂ ਜੀ, ਉਹ ਵੀ ਬਣਾ ਕੇ ਰੱਖ ਲਈ।
ਲਓ ਬਾਈ ਦੋਸਤੋ, ਜੇ ਕਿਸੇ ਨੇ ਪੱਕੀਆਂ ਦੇਗਾਂ ਛਕਣੀਆਂ ਹੁਣ ਉਹ ਵੀ ਛਕਾ ਦੇਈ ਦਿੰਦੇ ਆ, ਤੇ ਬਾਕੀ ਸ਼ਰਦਈ ਛਕਾਉਂਦੇ ਆ ਠੰਡੀ ਮਿੱਠੀ ਗਰਮੀਆਂ ਦਾ ਤੋਹਫਾ। ਤੇ ਹੁਣ ਆਪਾਂ ਬਾਬਾ ਜੀ ਨਾਲ ਗੱਲ ਕਰਦੇ ਆ। ਬਾਬਾ ਜੀ, ਫਿਰ ਇਹ ਸ਼ਰਦਈ 'ਚ ਤੁਸੀਂ ਕੀ ਕੀ ਪਾਉਣੇ ਆ ਸਮਾਨ ਜੀ?
ਇਹ ਸਾਰਾ ਸਮਾਨ ਹੀ ਪਾਉਣੇ ਆ, ਕਾਲੀ ਮਿਰਚ ਹੋ ਗਈ।
ਅੱਛਾ ਜੀ।
ਇਲਾਇਚੀ ਹੋ ਗਈ।
ਠੀਕ ਆ ਜੀ।
ਸੌਂਫ ਹੋ ਗਈ, ਗੁਲਾਬ
ਤੇ ਠੀਕ ਆ ਜੀ।
ਬਦਾਮ, ਕਾਜੂ।
ਠੀਕ ਆ।
ਮਗਜ, ਇਹ ਤਿੰਨੇ ਚਾਰ ਚੀਜ਼ਾਂ ਪਾ ਕੇ ਬਣਾਉਣੇ ਆ ਜੀ ਅਸੀਂ।
ਠੀਕ ਹੈ ਜੀ।
ਪਹਿਲਾਂ ਤਾਂ ਖੰਡ ਪਾਉਂਦੇ ਸੀ।
ਅੱਛਾ ਜੀ।
ਅੱਜ ਪਹਿਲੇ ਦਿਨ ਸ਼ੁਰੂਆਤ ਕੀਤੀ ਆ, ਸ਼ੱਕਰ ਲੱਗ ਪਿਆ ਜੀ ਪਾਉਣ ਅਸੀਂ ਹੁਣ।
ਠੀਕ ਹੈ ਜੀ।
ਹਾਂਜੀ, ਕਈਆਂ ਬੰਦਿਆਂ ਨੇ ਟੋਕਿਆ ਵੀ ਖੰਡ ਮਿੱਠਾ ਘੱਟ ਪਾਇਆ ਕਰ, ਖੰਡ ਅਸਲ ਮੇਂ ਤਾਂ ਪਾਇਆ ਨਾ ਕਰ।
ਅੱਛਾ ਜੀ।
ਜੇ ਪਾਉਣਾ ਉਹਨਾਂ ਦਾ ਵਿੱਚ ਸ਼ੱਕਰ ਪਾਇਆ ਕਰ।
ਠੀਕ ਹੈ ਜੀ।
ਆਪਾਂ ਸੱਤ ਵਚਨ ਕਹਿ ਕੇ ਵਚਨ ਮੰਨ ਲਿਆ ਇਹਨਾਂ ਦਾ।
ਠੀਕ ਹੈ, ਠੀਕ।
ਹੁਣ ਅਸੀਂ ਸ਼ੁਰੂ ਕਰਤੀ ਆ, ਸ਼ੱਕਰ ਲੱਗ ਪਿਆ ਜੀ ਪਾਉਣ।
ਠੀਕ ਆ। ਆਹ ਸਾਡੇ ਆਉਂਦਿਆਂ ਨੂੰ ਕਾਫੀ ਜੀ ਸੱਜਣ ਪੀ ਕੇ ਗਏ ਆਗੇ।
ਹਾਂ ਜੀ, ਹਾਂ, ਆਉਂਦੇ ਆ।
ਤੇ ਉਹ ਕਹਿੰਦੇ ਸੀ ਬਹੁਤ ਵਧੀਆ ਟੇਸਟ ਆ ਅੱਜ।
ਹਾਂ ਜੀ ਹਾਂ, ਟੇਸਟ ਬਦਲ ਗਿਆ ਜੀ ਸ਼ੱਕਰ ਪਾਉਣ। ਉਹ ਕਹਿ ਕੇ ਗਏ ਸੀਗੇ, ਗੱਡੀ ਵਾਲੇ ਵੀਰ ਆਏ ਸੀ।
ਠੀਕ ਆ ਜੀ।
ਸਿੱਧਾ ਅੰਮ੍ਰਿਤਧਾਰੀ ਤਾਂ ਹੈੜੀ ਸੀ, ਉਹ ਸਿੱਖ ਸੀਗੇ।
ਅੱਛਾ ਜੀ।
ਦਾੜੇ ਰੱਖੇ ਸੀ।
ਠੀਕ ਆ, ਠੀਕ ਆ ਜੀ।
ਤੇ ਬਾਕੀ ਬਾਬਾ ਇਹ ਫਿਰ ਕੀ ਹਿਸਾਬ ਕਿਤਾਬ ਆ ਜੀ ਇਹਨਾਂ ਦਾ ਵੀ ਗਲਾਸ ਦਾ ਜਾਂ ਬਾਟੇ ਦਾ ਜੀ?
ਉਹਨਾਂ ਦਾ ਵਚਨ ਮੰਨਿਆ। ਇਹ ਆਮ ਤਾਂ ਜੀ ਪੰਜਾਹ ਰੁਪਏ ਲਈ ਜਾਂਦੇ ਆ, ਸਾਡਾ ਤਾਂ ਇੱਕੋ ਹੀ ਰੇਟ ਆ, ਤੀਹ ਰੁਪਏ ਲੈਂਦੇ ਹਾਂ ਅਸੀਂ ਗਲਾਸ ਦੇ, ਤੇ ਜੇ ਕੋਈ ਬਾਟੇ 'ਚ ਚਾਹ ਵਾਣ ਪੀਣ ਦਾ ਹੋਵੇ ਤਾਂ ਉਹ ਪੰਜਾਹ ਰੁਪਏ ਲੈ ਲਈਦਾ, ਕਿਉਂਕਿ ਇਹਦੇ 'ਚ ਵੱਧ ਪੈ ਜਾਂਦੀ ਆ।
ਅੱਛਾ ਜੀ। ਅੱਛਾ ਜੀ। ਠੀਕ ਆ ਜੀ।
ਹਾਂਜੀ, ਅੱਧਾ ਕਿਲੋ ਦਾ ਬਾਟਾ।
ਬਾਟੇ 'ਚ ਫਿਰ ਵੱਧ ਪੈ ਜਾਂਦੀ ਹੈ ਗਲਾਸ।
ਹਾਂਜੀ, ਅੱਧਾ ਕਿਲੋ ਦਾ ਬਾਟਾ ਜੀ।
ਠੀਕ ਆ ਜੀ। ਤੇ ਬਾਬਾ ਜੀ ਇਹਦੇ 'ਚ ਬਣੀ ਵੀ ਹੈਗੀ ਟੋਕਣੀ 'ਚ?
ਹਾਂਜੀ, ਇਹਦੇ 'ਚ ਬਣੇ ਵੇ ਆ।
ਮਾੜਾ ਜਿਹਾ ਚੱਕਿਓ ਜੀ ਢੱਕਣ।
ਆ ਜੀ।
ਠੀਕ। ਆਹ ਲਓ ਦੋਸਤੋ, ਬਾਬਾ ਜੀ ਬਣਾਈ ਬੈਠੇ ਆ, ਕਾਫੀ ਲੱਗ ਗਿਆ ਹਨਾ, ਭਰਿਆ ਹੋਊਗਾ।
ਹਾਂਜੀ, ਲੱਗ ਜਾਂਦੀ ਆ, ਭਰੀ ਵੀ ਸੀਗੀ, ਲੱਗ ਜਾਂਦੀ ਆ ਫਿਰ।
ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਇਹਦੇ ਇਹਦੇ 'ਚ ਬਣਾਉਣੇ ਆ ਫਿਰ, ਆਹ ਕੁੰਡਾ ਜੀ ਇੱਧਰ।
ਹਾਂ, ਇਹ ਸੁਨਹਿਰਾ ਵੱਜਦਾ, ਇਹ ਸੁਨਹਿਰਾ ਕਹਿ ਦਿੰਦੇ, ਉਹਦਾ ਕੁੰਡਾ ਕਹਿ ਦਿੰਦੇ ਆ, ਇਹ ਸੁਨਹਿਰਾ ਪੱਥਰ ਦਾ।
ਅੱਛਾ, ਇਹ ਜਿਹੜੀ ਸੋਡੀ ਬੋਲੀ ਆ ਜੀ ਉਹ।
ਹਾਂ, ਸਾਡੇ ਬੋਲਿਆ ਜਿਹੜੇ ਸੁਨਹਿਰਾ ਕਹਿ ਦਿੰਦੇ ਆ, ਇਹਨੂੰ ਅਸੀਂ ਸਲੋਤਰ ਸਿਉਂ ਕਹਿ ਦਿੰਦੇ ਆ।
ਠੀਕ ਆ ਜੀ। ਠੀਕ ਆ ਜੀ, ਸਲੋਤਰ ਸਿਓ।
ਹਾਂਜੀ ਹਾਂਜੀ, ਇਸੇ ਦੀ ਸਾਰੀ ਕਲਾ।
ਠੀਕ ਆ, ਇਹਦੀ ਗੱਲ ਆ ਜੀ।
ਜਿੱਦਾਂ ਲੱਗਿਆ ਸੀ ਉਹਦੇ ਮਿਣ ਕੇ ਲੱਗਿਆ ਸੀਗਾ, ਇੱਕ ਇੰਚੀ ਨਿੰਮ ਪਿਆਦੀ ਆ ਲੋਕਾਂ ਨੂੰ ਰਗੜ ਕੇ ਵਿੱਚ,
ਅੱਛਾ ਜੀ। ਠੀਕ ਆ, ਇੱਕ ਇੰਚੀ।
ਇੱਕ ਇੰਚੀ ਇੱਕ ਇੰਚੀ ਕਸ ਗਿਆ ਵੀ ਆਂਦੇ
ਠੀਕ ਆ। ਇੱਥੋਂ ਪਤਾ ਲੱਗਦਾ ਵੀ ਤੁਹਾਡਾ ਜਾਣੀ ਕਿ ਅੱਡੇ ਤੇ ਬਹੁਤ ਸੰਗਤ ਆਉਂਦੀ ਰਹਿੰਦੀ ਆ।
ਆਉਂਦੀ ਆ ਜੀ, ਆਉਂਦੀ ਆ। ਹਾਂਜੀ
ਠੀਕ ਆ। ਤੇ ਬਾਕੀ ਫਿਰ ਉਹ ਬੰਦੇ ਮੁੜ ਮੁੜ ਕੇ ਆਉਂਦੇ ਆ ਮੇਰੇ ਹਿਸਾਬ ਨਾਲ, ਇੱਥੇ ਗੱਲਾਂ ਕਰੀ ਜਾਂਦੇ ਸੀ ਜਦੋਂ ਅਸੀਂ ਆਏ ਆ, ਜਿਹੜੇ ਖੇਤਾਂ ਨੂੰ ਵੀ ਆਉਂਦੇ ਜਾਂਦੇ ਆ, ਨਿੱਤ ਪੱਕੇ ਨਿੰਗਣ ਵਾਲੇ ਅੱਡੇ ਤੇ ਇਸੇ ਤੇ ਖੜ ਕੇ ਜਾਂਦੇ ਆ, ਪੀ ਕੇ ਹੀ ਜਾਂਦੇ ਆ।
ਹਾਂ ਹਾਂ ਜੀ, ਆ ਮੁੜ ਕੇ ਆਉਂਦੇ ਆ ਜਿਹੜਾ। ਹਾਂ ਜੀ, ਸਾਰੇ ਹੀ ਜਾਂਦੇ ਆ। ਹਾਂਜੀ ਹਾਂ, ਕਈ ਮੇਰੇ ਵੀਰ ਦਿਹਾੜ ਕੇ ਤੜਕੇ ਸੁਨੇਹਾ ਜਾਂਦੇ ਆ, ਕੰਮ ਧੰਦੇ ਤੇ ਜਾਂਦੇ ਆ ਤੇ ਉਹ ਕਹਿੰਦੇ ਆ ਬਾਬਾ ਤੜਕੇ ਸੱਤ ਵਜੇ ਨਾਲ ਤਿਆਰ ਰੱਖਿਆ ਕਰ, ਫਿਰ ਉਦੋਂ ਸੁਨੇਹਾ ਆ ਕੇ ਲਾਉਣੀ ਪਿਆ ਕਰੂਗੀ।
ਹਾਂਜੀ। ਠੀਕ ਆ।
ਹੁਣ ਸਵੇਰ ਤੋਂ ਹੀ ਸੁਨੇਹਾ ਸੱਤ ਵਜੇ ਨਾਲ ਤਿਆਰ ਹੁੰਦਾ ਜੀ ਸਾਡਾ ਭੰਡਾਰਾ।
ਠੀਕ ਠੀਕ ਆ, ਠੀਕ
ਸਰਦਾਈਆਂ ਹੀ ਤਿਆਰ ਕਰ ਦਿੰਦੇ ਆ ਸੱਤ ਵਜੇ ਨਾਲ, ਨਾਲ ਮੁੰਡਾ ਮਦਦ ਕਰਾ ਜਾਂਦਾ।
ਠੀਕ ਆ ਜੀ। ਹਾਂਜੀ, ਠੀਕ ਆ ਜੀ।
ਹਾਂਜੀ,
ਤੇ ਹੁਣ ਬਾਬਾ ਹੋਰ ਤੁਸੀਂ ਇਹ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਸੰਦੇਸ਼ ਤਾਂ ਅਸੀਂ ਦੇਣਾ ਇਹੀ ਤਾਂ ਦੇਣਾ ਚਾਹੁੰਦੇ ਆ ਜੀ, ਕਿਸ ਦਾ ਨਹੀਂ ਰੱਖਣ, ਕਈ ਦਾ ਮੁੰਦਰਾਂ ਹੀ ਐਡੀਆਂ ਐਡੀਆਂ ਪਾਈ ਫਿਰਦੇ, ਜੇ ਕਈ ਦਾ ਤਾਂ ਫਿਰ ਬੁਰਾ ਜਿਹਾ ਮੰਨਦਾ, ਉਹ ਕਹਿੰਦਾ ਕੋਈ ਨਹੀਂ ਬਾਬਾ ਜੀ ਸ਼ੌਂਕ ਪੂਰੇ ਕਰਦੇ ਆ।
ਅੱਛਾ ਜੀ। ਠੀਕ ਆ।
ਹਾਂਜੀ,
ਤੇ ਬਾਕੀ ਵੀ ਇੱਕ ਵੀ ਜਿਹੜਾ ਆਹ ਇਹ ਆਪਣਾ ਤਾਕਤ ਦਾ ਖਜ਼ਾਨਾ ਗਾ।
ਇਹ ਤਾਕਤ ਦਾ ਖਜ਼ਾਨਾ ਹੀ ਆ ਜੀ, ਬਦਾਮ ਪਾਉਣੇ ਵਿੱਚ ਘੱਟੋ ਘੱਟ ਹੀ ਪਾਈਆ ਬਦਾਮ ਰਹਿ।
ਹਾਂ, ਤੇ ਵੀ ਹੋਰ ਨਸ਼ਾ ਪੱਤਾ ਨਾ ਅਗਲਾ ਕਰੇ ਤੇ ਇਹਦੇ ਨਾਲ।
ਆਹ ਵੇਖੋ ਜੀ, ਪਾਈਆ ਪੱਕੇ ਬਦਾਮ ਹੋਣਗੇ।
ਹਾਂਜੀ।
ਹਜੇ ਮੈਂ ਦੂਰੀ ਯਾਰ ਇਹਨੂੰ ਰਗੜਨਾ, ਇੱਕ ਵਾਰ ਕੋਈ ਦਰੜ ਫਰੜ ਕਰਕੇ ਛਾਣਾ ਲਾਇਆ ਸੀਗਾ, ਦੂਰੀ ਯਾਰ ਤਾਂ ਹਜੇ ਰਗੜਨ ਨਹੀਂ ਦਿੱਤਾ ਗਾ, ਹਜੇ ਦਰੜ ਫਰੜੀ ਹੋਈ ਆ ਵਿੱਚ।
ਠੀਕ ਆ ਜੀ। ਠੀਕ ਆ ਜੀ। ਠੀਕ ਆ। ਇੱਕ ਵਾਰੀ ਹਜੇ ਲਾਇਆ ਸੀ ਛਾਣਾ।
ਹਾਂਜੀ ਹਾਂ
ਠੀਕ ਹੈ, ਬਹੁਤ ਕਮਾਲ ਆ ਬਾਬਾ।
ਹਾਂਜੀ,
ਤੇ ਬਾਕੀ ਬਾਬਾ ਇਹ ਤੁਹਾਡੇ ਹੱਥਾਂ ਦੇ ਜਾਦੂ ਹੁੰਦਾ ਜਿਹੜੇ ਖਾਲਸਾ ਫੌਜ ਦਾ, ਉਹੀ ਤਾਂ ਗੱਲ ਆਗਾ, ਹੋਰ ਕਿਸੇ ਤੋਂ ਨਹੀਂ ਬਣਦੇ ਉਵੇਂ ਹਨਾ।
ਇਹਦਾ ਫਿਰ ਮਹਾਰਾਜ ਨੇ ਦਿੱਤਾ। ਹਾਂਜੀ, ਨਹੀਂ ਮੰਨਦੀ ਗੀ ਇੱਕ ਦੋ ਕਈ ਘਰੇ ਬਣਾ ਕੇ ਪੀ ਜਾਂਦੇ, ਆਂਦੇ ਬਾਬਾ ਸਵਾਦ ਹੀ ਨਹੀਂ ਆਉਂਦਾ ਗਾ ਜਿਹੜਾ ਤੁਸੀਂ ਬਣਾਈ ਬੈਠੇ ਆ।
ਹਾਂ, ਜਿਹੜੀ ਆਪਾਂ ਗੱਲ,
ਮੈਂ ਕਿਹਾ ਸਾਡੇ ਕੋਲੇ ਪੱਥਰ ਦਾ ਕੁੰਡਾ।
ਹਾਂ ਹਾਂ, ਕਲਾ ਤਾਂ ਫਿਰ ਬਾਬਾ ਜੀ ਕਲਾ ਹੀ ਹੁੰਦੀ ਆ ਨਾ, ਜਿਹੜੀ ਕਲਾ ਗਈ ਉਹ ਹਰ ਇੱਕ ਇਨਸਾਨ 'ਚ ਨਹੀਂ ਹੋ ਸਕਦੀ ਜਿਹੜੀ।
ਹਾਂਜੀ, ਇਹ ਜਿਹੜੇ ਘਰੇ ਲਾ ਲੈਂਦੇ ਆ, ਕਈ ਤਾਂ ਮੈਕਸੀ ਦਾ ਨਹੀਂ ਕੱਢੀ ਜਾਂਦੇ ਆ, ਕਈ ਮਿੱਟੀ ਦੇ ਕੁੰਡੇ 'ਚ ਮਿੱਟੀ ਦਾ ਕੁੰਡਾ ਨਹੀਂ ਗੱਲ ਬਣਾਉਂਦਾ, ਜਿਹੜੇ ਪੱਥਰ ਦਾ ਬਣਾਉਂਦਾ।
ਠੀਕ ਆ ਜੀ। ਠੀਕ ਆ ਜੀ।
ਫਿਰ ਨਿੰਮ ਦਾ ਘੋਟਣਾ ਸਲੋਤਰ ਚੱਲਦਾ ਵਿੱਚ।
ਠੀਕ ਆ ਜੀ। ਠੀਕ ਆ ਜੀ। ਤੇ ਲਓ ਬਾਈ ਮਿੱਤਰੋ, ਜਿਸ ਕਿਸੇ ਨੇ ਠੰਡੀ ਸ਼ਰਦਾਈ ਛਕਣੀ ਹੋਵੇ ਤਾਂ ਇੱਥੇ ਬਾਬਾ ਜੀ ਦੇ ਅੱਡੇ ਤੇ ਆ ਸਕਦਾ।
ਹਾਂਜੀ, ਸਾਡਾ ਬੋਰਡ ਵੀ ਲੱਗਿਆ ਹੋਇਆ
ਭਾਈ ਬਹਿਲੋ ਗੁਰ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਹੀ ਆ ਭਾਈ ਬਹਿਲੋ, ਸਭ ਤੋਂ ਪਹਿਲੋ ਗੁਰਦੁਆਰਾ ਭਗਤਾ ਭਾਈ।
ਸਭ ਤੋਂ ਪਹਿਲਾਂ।
ਤੇ ਇਹ ਰੋਡ ਬਾਬਾ ਜੀ ਇੱਧਰ ਨੂੰ ਜਾ ਰਿਹਾ ਹੈਗਾ, ਦੂਜਾ ਨਹੀਂ ਥਰਾ।
ਇਹ ਬੜਾ ਤਾਂ ਥਰਾਜ ਹੀ ਮੂੰਹ ਚੜਿਆ ਹੋਇਆ ਜੀ, ਬਾਗੇ ਵਾਲੇ ਨੂੰ ਜਾਂਦਾ ਸਿੱਧਾ ਰੋਡ।
ਹਾਂ, ਬਾਘੇ ਪੁਰਾਣੇ ਕੰਨੀ ਨੂੰ, ਭਗਤੇ ਤੋਂ ਬਾਘੇ ਪੁਰਾਣੇ ਵਾਲਾ ਥਰਾਜ ਵਾਲਾ ਰੋਡ ਕਹਿੰਦੇ ਆ।
ਹਾਂਜੀ, ਆ ਥਰਾਜ ਵਾਲਾ ਰੋਡ ਕਹਿ ਦਿੰਦੇ ਆ ਜੀ।
ਇਹਦੇ ਉੱਪਰ ਪੱਕਾ ਅੱਡਾ ਗਾ ਬਾਬੇ ਦਾ।
ਤੇ ਖਾਲਸਾ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬਾਬਾ ਜੀ।
ਜੋ ਬੇਨਤੀ ਹੈ ਗੁਰੂ ਰੂਪ ਸਾਧ ਸੰਗਤ ਜੀਓ, ਜੋ ਪਹਿਲਾਂ ਤਾਂ ਜਿਹੜੀਆਂ ਖਾਲਸੇ ਪੰਥ ਦੀ ਦੇਗਾਂ ਦੀ ਮਰਿਆਦਾ ਜਿਹੜੀ ਦਾਮੇ ਪਾਤਸ਼ਾਹ ਵੇਲੇ ਦੀ ਚਲਾਈ ਹੋਈ ਆ, ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਦੋਂ ਰਾਜੇ ਨੂੰ ਛੇ ਮੁੱਠਾਂ ਭੰਗ ਦੀਆਂ ਦਿੱਤੀਆਂ ਨਾ, ਤੇ ਸੱਤਵੀਂ ਮੁੱਠ ਭੰਗ ਦੀ ਪਾਉਣ ਲੱਗੇ ਤਾਂ ਮਰਦਾਨੇ ਨੇ ਆ ਕੇ ਹੱਥ ਫੜ ਲਿਆ, ਕਹਿੰਦੇ ਮਹਾਰਾਜ ਇਹ ਕੀ ਕਰਦੇ ਆ? ਤੇ ਮਹਾਰਾਜ ਕਹਿੰਦੇ ਕੋਈ ਨਹੀਂ, ਆਪਾਂ ਸਿਰ ਦੇ ਕੇ ਪਾਤਸ਼ਾਹੀ ਲੈ ਲਾਂਗੇ। ਜਦੋਂ ਮਰਦਾਨੇ ਨੇ ਕਿਹਾ ਵੀ ਛੇ ਪਾਤਸ਼ਾਹੀਆਂ ਇਹਨਾਂ ਨੂੰ ਦੇਤੀਆਂ ਤੁਸੀਂ ਸੱਤ, ਤਾਂ ਮਹਾਰਾਜ ਕਹਿੰਦੇ ਕੋਈ ਨਹੀਂ, ਆਪਾਂ ਦਸਵੇਂ ਜਾਮੇ 'ਚ ਸਿਰ ਦੇ ਕੇ ਪਾਤਸ਼ਾਹੀਆਂ ਇਹਨਾਂ ਤੋਂ ਲੈ ਲਾਂਗੇ। ਤੇ ਜਿਹੜੇ ਮੇਰੇ ਵੀਰ ਭਰਾ ਦੇਗਾਂ ਛਕਦੇ ਵੀ ਆ ਤੇ ਦੇਗਾਂ ਛਕ ਕੇ ਨਿੰਦਿਆ ਕਰਦੇ ਆ ਦੇਗਾਂ ਦੀ, ਉਹਨਾਂ ਨੂੰ ਬੇਨਤੀ ਆ ਵੀ ਦੇਗਾਂ ਦੀ ਨਿੰਦਿਆ ਨਾ ਕਰੀ ਜਾਵੇ, ਕਿਉਂਕਿ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਨਾਲ ਜਿਹੜਾ ਸੱਚਖੰਡ ਦੇ ਅਸਥਾਨ ਬਣਿਆ ਹੋਇਆ ਸ਼ਹੀਦੀ ਦੇਗਾਂ ਦਾ, ਜੋ ਉੱਥੇ ਸ਼ਹੀਦੀ ਦੇਗਾਂ ਦਾ ਅੰਮ੍ਰਿਤ ਵੇਲੇ ਦੋ ਵਜੇ ਭੋਗ ਲੱਗਦਾ।
ਅੱਛਾ ਜੀ,
ਗੁਰੂ ਰੂਪ ਸਾਧ ਸੰਗਤ ਜੀਓ, ਜੋ ਉਹਨਾਂ ਨੂੰ ਦੇਗਾਂ ਦੀ ਮਰਿਆਦਾ ਦਾ ਪਤਾ ਵਾ, ਜੋ ਇਹ ਮਹਾਰਾਜ ਨੇ ਆਪਣੀ ਦੇਗਾਂ ਦੀ ਮਰਿਆਦਾ ਚਲਾਈ ਹੋਈ ਆ।
ਠੀਕ ਹੈ ਜੀ।
ਜੋ ਦੋ ਕੁ ਬੋਲੇ ਆਪਾਂ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਕਰਨੇ ਆ। ਸੁੱਖਾ ਛਕਈਆਂ ਨੂੰ, ਛਿੱਤਰ ਪੱਲਾ ਕਈਆਂ ਨੂੰ, ਛਕਲਾ ਧੱਕ ਧਕਾ ਕੇ, ਫਾਇਦਾ ਕਰੂ ਤੇਰੇ ਅੰਦਰ ਜਾ ਕੇ। ਉਹ ਸੁੱਖਿਆ ਸੁੱਖ ਵਰਤਾਈ, ਭਜਨ ਦੇ ਕਰੀ ਪ੍ਰਗਾਸ, ਦੁੱਖਾਂ ਕਲੇਸ਼ਾਂ ਦੇ ਕਰੀ ਨਾਸ, ਨਾਨਕ ਸੁੱਖਾ ਸਕਦਿਆਂ ਸਭੇ ਕਾਰਜ ਰਾਸ। ਉਹ ਕੂਕਿਆਂ ਨੂੰ ਕਾਲੇ ਪਾਣੀ, ਕਾਲੀਆਂ ਨੂੰ ਜੇਲ੍ਹ ਯਾਤਰਾ, ਸਿੰਘਾਂ ਨੂੰ ਦੇਗ ਪਾਣੀ। ਉਹ ਜਿਹੜਾ ਕਰੇਗਾ ਸੁੱਖੇ ਦੀ ਬਦੀ, ਪਿਓ ਉਹਦਾ ਖੋਤਾ ਤੇ ਮਾਂ ਉਹਦੀ ਗਧੀ। ਉਹ ਜਿਹੜਾ ਕਰੇਗਾ ਸੁੱਖੇ ਦੀ ਬਦੀ, ਪਿਓ ਉਹਦਾ ਖੋਤਾ ਤੇ ਮਾਂ ਉਹਦੀ ਗਧੀ। ਜੈਕਾਰੇ ਜਾਵੇ ਅਕਾਲ ਪੁਰਖ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਕਰੇ ਜਾਵੇ, ਨਿਹਾਲ ਹੋ ਜਾਵੇ, ਸਿੱਧਾ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ
ਸਤਿ ਸ੍ਰੀ
ਸਤਿ ਸ੍ਰੀ
ਅਕਾਲ।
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 ਲਓ ਬਾਈ ਦੋਸਤੋ, ਬਾਬਾ ਜੀ ਨੇ ਬੋਲੇ ਵੀ ਸੁਣਾਏ ਆਗੇ ਦੇਗ ਤੇ, ਤੇ ਤੁਸੀਂ ਸਾਰਿਆਂ ਨੇ ਸੁਣ ਹੀ ਲਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਬਾਕੀ ਬਾਬਾ ਜੀ ਦੇ ਸਾਡੇ ਤੇ ਹਾਜ਼ਰੀ ਵੀ ਜ਼ਰੂਰ ਆਉਂਦੇ ਜਾਂਦੇ ਭਰ ਕੇ ਜਾਇਓ। ਆਹ ਆਪਾਂ ਬੋਰਡ ਦਿਖਾ ਦਿੰਦੇ ਆ ਬਾਬਾ ਜੀ ਦਾ। ਆਜੋ ਬਾਬਾ ਜੀ ਨਾਲ ਤੁਸੀਂ ਇੱਧਰ। ਆਹ ਵੇਖੋ, ਬਾਬਾ ਜੀ ਦਾ ਮੋਬਾਈਲ ਨੰਬਰ ਵਗੈਰਾ ਵੀ ਇਹ ਤੇ ਲਿਖਿਆ ਵਾ। ਗਰਮੀਆਂ ਦਾ ਤੋਹਫਾ ਠੰਡੀ ਸ਼ਰਦਈ ਆ। ਇਲਾਇਚੀ, ਕਾਜੂ, ਬਦਾਮ, ਸੌਂਫ, ਅਜਵਾਇਣ, ਖਸਖਸ, ਕਾਲੀ ਮਿਰਚ, ਗੁਲਾਬ, ਕੇਸਰ, ਅਖਰੋਟ ਇਸ ਵਿੱਚ ਪਾਉਂਦੇ ਆ। ਬਾਕੀ ਬਹੁਤ ਹੀ ਵਧੀਆ ਹੈਗਾ।
ਆਜ ਉਦਣ ਤੁਹਾਨੂੰ ਵੀਡੀਓ ਬਣਾਈ ਆਪਾਂ ਜਦੋਂ ਬਾਬਾ ਬਹਾਦਰ ਸਿੰਘ ਜੀ ਦਾ ਜ਼ਿਕਰ ਕੀਤਾ ਸੀ ਵੀਡੀਓ ਦੇ ਵਿੱਚ ਵੀ, ਜੋ ਜਥੇਦਾਰ ਬਾਬਾ ਬਹਾਦਰ ਸਿੰਘ ਜੀ ਨੇ, ਜੋ ਉਹਨਾਂ ਦੀਆਂ ਫੌਜਾਂ ਕਰਕੇ ਅਸੀਂ ਨਾਲ ਉਹਨਾਂ ਦੀ ਵੀ ਫੋਟੋ ਜਿਹੜੀ ਇੱਥੇ ਲਗਾਈ ਹੋਈ ਆ।
ਠੀਕ ਆ ਜੀ, ਜਾਣੀ ਕਿ ਉਹਨਾਂ ਦੀਆਂ ਫੌਜਾਂ ਜੀ ਤੁਸੀਂ ਬਾਬਾ ਜੀ।
ਤੇ ਬਾਬਾ ਬਹਾਦਰ ਸਿੰਘ ਜੀ ਦੀਆਂ ਫੌਜਾਂ ਨੂੰ ਵੀ ਖੁੱਲ੍ਹਾ ਸੱਦਾ ਵੀ ਆਓ ਭਾਈ, ਤੁਹਾਡੀ ਵੀ ਅਸੀਂ ਸੇਵਾ ਜਿੰਨੀ ਕੁ ਸਾਨੂੰ ਮਹਾਰਾਜ ਨੇ ਕਰਾਈ, ਅਸੀਂ ਤੁਹਾਡੀ ਵੀ ਸੇਵਾ ਕਰਾਂਗੇ।
ਠੀਕ ਆ ਜੀ ਬਾਬਾ ਜੀ। ਤੇ ਲਓ ਬਾਈ ਦੋਸਤੋ, ਆਪਾਂ ਨਾ ਗੁਰੂ ਘਰ ਦੇ ਗੇਟ ਦੇ ਬਾਹਰਲੇ ਪਾਸੇ ਇੱਥੇ ਅੱਡਾ ਲੱਗਿਆ ਵਾ, ਉੱਥੇ ਖੜੇ ਆ। ਤੇ ਇੱਧਰ ਬਹੁਤ ਸੋਹਣੀਆਂ ਤਸਵੀਰਾਂ ਬਣੀਆਂ ਵਾਂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਤਸਵੀਰ ਆ ਸਭ ਤੋਂ ਪਹਿਲਾਂ ਇੱਧਰ ਆਉਂਦੀ, ਜੋ ਆਪਣੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆ।
ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ ਹਾਂ।
ਜੋ ਉੱਨੀ ਸੌ ਚੁਰਾਸੀ ਦੇ ਮਹਾਨ ਯੋਧੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਹੋਏ ਨੇ, ਜੋ ਆਪਾਂ ਸਾਰੀਆਂ ਸਿੱਖ ਸੰਗਤਾਂ ਨੂੰ ਪਤਾ ਹੈ, ਜੋ ਉਹਨਾਂ ਦੀ ਤਸਵੀਰ ਇੱਥੇ ਗੁਰੂ ਰੂਪ ਸਾਧ ਸੰਗਤ ਜੀ ਉਹ ਬਣਾਈ ਹੋਈ ਹੈ।
ਠੀਕ ਆ ਜੀ।
ਜੋ ਅੱਗੇ ਆ ਜਾਓ, ਅੱਗੇ ਮਾਈ ਭਾਗੋ ਜੀ ਦੀ, ਜੋ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਨਿਸ਼ਾਨੀ ਵੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਮਾਈ ਭਾਗੋ ਜੀ ਨੇ ਇਸਤਰੀਆਂ ਨੂੰ ਬਹੁਤ ਬਹੁਤ ਵੱਡੀ ਮਿਸਾਲ ਦਿੱਤੀ ਹੈ। ਇੱਕ ਵੀ ਇਸਤਰੀ ਵੀ ਜਿਹੜੀ ਕਮਜ਼ੋਰ ਨਹੀਂ ਹੋ ਸਕਦੀ, ਇਸਤਰੀ ਵੀ ਆਪਦੀ ਰੱਖਿਆ ਆਪ ਕਰ ਸਕਦੀ ਆ। ਇਸੇ ਲਈ ਦਾਮੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਜਿਹੜੀ ਰੱਖੜੀ ਦੀ ਪਰੰਪਰਾ ਨੂੰ ਆਪਦੇ ਸਿੱਖ ਧਰਮ ਦੇ ਵਿੱਚ ਨਹੀਂ ਮੰਨਿਆ, ਕਿਉਂਕਿ ਜਦੋਂ ਹਿੰਦੂ ਧਰਮ ਦੇ ਵਿੱਚ ਰੱਖੜੀ ਬੰਨ੍ਹਦੇ ਸਨ ਤਾਂ ਉਹ ਕਹਿੰਦੇ ਸਨ ਕਿ ਭੈਣ ਦੀ ਰੱਖਿਆ ਭਰਾ ਕਰੇਗਾ, ਤੇ ਮਹਾਰਾਜ ਕਹਿੰਦੇ ਕਿ ਇਸਤਰੀ ਆਪਦੀ ਰੱਖਿਆ ਖੁਦ ਆਪ ਕਰ ਸਕਦੀ ਹੈ। ਇਹ ਬਹੁਤ ਵੱਡੀ ਮਿਸਾਲ ਮਾਈ ਭਾਗੋ ਜੀ ਨੇ ਸਿੱਖ ਧਰਮ ਨੂੰ ਦੇਣਾ ਕੀਤੀ ਹੈ।
ਜੀ ਬਾਬਾ ਜੀ। ਤੇ ਇਹਦੇ ਨਾਲ ਲੱਗ ਮੈਂ ਇੱਧਰ ਭਾਈ ਬਹਿਲੋ ਸਭ ਤੋਂ ਪਹਿਲੋਂ।
ਜੋ ਅੱਗੇ ਬਾਬਾ ਭਾਈ ਬਹਿਲੋ ਸਭ ਤੋਂ ਪਹਿਲੋ, ਜੋ ਭਾਈ ਬਹਿਲੋ ਜੀ ਨੇ ਵੀ ਸਿੱਖ ਧਰਮ ਦੇ ਵਿੱਚ ਬਹੁਤ ਕੈੜੀ ਤਪੱਸਿਆ, ਬਹੁਤ ਕੈੜੀ ਸੇਵਾ ਕਰਕੇ ਮਾਣ ਪ੍ਰਾਪਤ ਕਰਨਾ ਕੀਤਾ ਹੈ।
ਹਾਂਜੀ, ਠੀਕ ਹੈ ਜੀ ਬਾਬਾ ਜੀ।
ਜੋ ਅੱਗੇ ਸੀਸ ਤਲੀ ਤੇ ਰੱਖ ਕਰਕੇ ਲੜਨ ਵਾਲੇ ਮਹਾਨ ਯੋਧੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ, ਜੋ ਉਹਨਾਂ ਨੇ ਵੀ ਤਲੀ ਤੇ ਸੀਸ ਰੱਖ ਕੇ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਹੁਤ ਤਕੜਾ ਜੰਗ ਜਿਹੜਾ ਜ਼ਾਲਮਾਂ ਜ਼ੁਲਮ ਦੇ ਨਾਲ ਜ਼ਾਲਮਾਂ ਦੇ ਨਾਲ ਕਰਨਾ ਕੀਤਾ ਹੈ।
ਠੀਕ ਆ ਬਾਬਾ ਜੀ।
ਜੋ ਅੱਗੇ ਹਾਂ ਸਿੱਖ ਪੰਥ ਦੇ ਮਹਾਨ ਜਰਨੈਲ, ਜਦੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਦਾਮੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ, ਇੱਕ ਨਗਾਰਾ ਤੇ ਇੱਕ ਨਿਸ਼ਾਨ ਦੇ ਕੇ ਹਜੂਰ ਸਾਹਿਬ ਦੀ ਧਰਤੀ ਤੋਂ ਪੰਜਾਬ ਵੱਲ ਨੂੰ ਤੋਰਨਾ ਕੀਤਾ ਕਿ ਜਾ ਕਰਕੇ ਜ਼ਾਲਮਾਂ ਦਾ ਅੰਤ ਕਰੋ, ਲੋਕਾਂ ਨੂੰ ਜ਼ੁਲਮ ਤੋਂ ਜਿਹੜਾ ਛੁਟਕਾਰਾ ਦਿਵਾਓ।
ਬਾਬਾ ਜੀ ਨੇ ਬਹੁਤ ਆਪਾਂ ਨੂੰ ਦੱਸਿਆ ਗਾ ਸਿੱਖ ਪੰਥ ਬਾਰੇ।
ਸਿੱਖ ਪੰਥ ਦੇ ਮਹਾਨ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਨੇ ਸਰਹੰਦ ਦੀ ਇੱਟ ਦੇ ਨਾਲ ਇੱਕ ਇੱਟ ਖੜਕਾ ਕਰਕੇ ਜ਼ੁਲਮ ਦਾ ਅੰਤ ਕਰਨਾ ਕੀਤਾ।
ਠੀਕ ਹੈ ਜੀ। ਲਓ ਬਾਈ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ।
ਵਾਹਿਗੁਰੂ ਜੀ ਕਾ ਖਾਲਸਾ।